ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਵਾੜਾ ਜਵਾਹਰ ਸਿੰਘ ਵਾਲੇ ਦੇ ਵਿੱਚ। ਫਿਰੋਜ਼ਪੁਰ ਜ਼ਿਲ੍ਹੇ ਦਾ ਇਹ ਪਿੰਡ ਆ, ਸੁਲਿਹਾਣੀ ਤੋਂ ਸਿੱਧੀ ਸੜਕ ਆਉਂਦੀ ਆ ਮਿੱਤਰੋ ਇਸ ਪਿੰਡ ਦੇ ਵਿੱਚ, ਤੇ ਇਸ ਪਿੰਡ ਤੋਂ ਸਿੱਧੀ ਸੜਕ ਸੁਲਿਹਾਣੀ ਨੂੰ ਵੀ ਜਾਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ ਇੱਕ ਪਹਿਲਾ ਸੂਆ ਸੂਰਜ ਝੋਟੀ ਕਮਾਲ ਵਿਖਾਉਣੀ ਆ ਤੁਹਾਨੂੰ। ਪ੍ਰੋਪਰ ਰਿਕਾਰਡ ਦੇ ਨਾਲ ਮਿਲੂਗੀ ਇਹ, ਆਪ ਵੀ ਕਿਹੜੇ ਸੀਮਨ ਦੀ ਆ, ਗਾਂ ਦੇ ਕਿਹੜਾ ਸੀਮਨ ਲੱਗਿਆ ਹੋਇਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਾਂਗੇ। ਵੱਡੀ ਗੱਲ ਇਹ ਆ ਵੀ ਝੋਟੀ ਜਾਲੀ ਹੱਦੋਂ ਵੱਧ ਆ ਯਾਰ, ਕੋਈ ਇਹਨੂੰ ਨਿੰਦ ਵਿਚਾਰ ਹੈ ਨਹੀਂ। ਅਸੀਂ ਕੋਲੇ ਖੜੇ ਆ, ਉੱਪਰੇ ਬੰਦੇ ਆ, ਮਾਲ ਪਰਲੇ ਪਾਸੇ ਆ, ਇਹਨੂੰ ਇੱਧਰਲੇ ਪਾਸੇ ਲਿਆਂਦਾ ਹੋਇਆ, ਨਾ ਕੋਈ ਇਹਦੇ ਵਿੱਚ ਕਾਲਾ ਪਾਣਾ, ਨਾ ਕੋਈ ਇਹਦੇ ਵਿੱਚ ਚੌੜ ਪਾਣਾ। ਮੰਨ ਲਓ ਜਿਹੜੀ ਮੈਨੂੰ ਚੰਗੀ ਚੀਜ਼ ਲੱਗਦੀ ਆ ਉਹਦੇ ਮੈਂ ਤਾਰੀਫ ਜ਼ਰੂਰ ਕਰਦਾ ਹੁੰਨਾ, ਤੇ ਇਹ ਬਾਕਮਾਲ ਚੀਜ਼ ਆ ਉਸ ਪੱਖ ਤੋਂ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਵਧੀਆ ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਠੀਕ ਆ। ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਦੀ ਇੱਕ ਵਾਰੀ ਆਪਾਂ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਸਾਨੂੰ ਬਾਈ ਵਿਸਾਖਾ ਸਿੰਘ।
ਵਿਸਾਖਾ ਸਿੰਘ ਜੀ।
ਅੱਛਾ ਗੁਰਦੀਪ ਵੀਰੇ, ਜਿਹੜੀ ਝੋਟੀ ਵੇਚਣੀ ਆਪਾਂ ਪਹਿਲਾਂ ਨਹੀਂ ਆ ਵੱਡੇ ਬਾਈ?
ਹਾਂਜੀ, ਪਹਿਲਣੀ ਹੈ ਜੀ।
ਠੀਕ ਆ। ਕਿੰਨੇ ਦਿਨ ਬਾਕੀ ਆ ਵੀਰੇ ਇਹਦੇ ਹਜੇ?
ਇਹਦੇ ਦਸ ਕੁ ਦਿਨ ਰਹਿੰਦੇ ਆ ਜੀ।
ਦਸ ਕੁ ਦਿਨ ਰਹਿੰਦੇ ਆ। ਇਹ ਆਪ ਕਿਹੜੇ ਸੀਮਨ ਦੀ ਆ ਵੀਰੇ?
ਹਾਂਜੀ। ਇਹ ਜਵਰਾਜ ਝੋਟੀ ਦਾ, ਦਾਰੇ ਝੋਟੀ ਦਾ ਜੀ।
ਇਹਦੇ ਲੱਗਾ ਕਿਹੜਾ ਅੱਗੇ ਬਾਈ? ਦਾਰੇ ਤੋਂ ਗੱਭਣਾ, ਆਪ ਜਵਰਾਜ ਦੀ ਹੈ।
ਹਾਂਜੀ।
ਅੱਛਾ ਵੀਰੇ, ਦਿਨ ਜਿਵੇਂ ਦਸ ਪਏ ਫਿਰ ਤਾਂ ਬਹੁਤ ਸੋਹਣੀ ਥੱਲੋਂ ਤਿਆਰ ਹੋ ਜੂ ਯਾਰ, ਹਨਾ?
ਹਾਂਜੀ ਹਾਂਜੀ।
ਅੱਛਾ, ਦੰਦੋਂ ਕਿਵੇਂ ਆ ਕੱਟੀ ਬਈ ਇਹ?
ਦੰਦੋਂ ਚਿੱਟੇ।
ਜਵਾਨ ਹੀ ਆ।
ਹਾਂਜੀ।
ਠੀਕ ਆ ਬਈ, ਠੀਕ ਆ ਵੱਡੇ ਭਾਈ। ਲੇਵਾ ਲੂਆ ਬੜਾ ਸੋਹਣਾ ਤਿਆਰ ਕੀਤਾ ਯਾਰ, ਹਨਾ?
ਹਾਂਜੀ।
ਤੇ ਠੰਡੀ ਸੀਲ ਬਾਹਲੀ ਆ ਯਾਰ, ਹਨਾ?
ਹਾਂਜੀ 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 ਹਰ।
ਇਸ ਗੱਲ ਤੋਂ ਤਾਂ ਵਾਕਈ ਮੈਂ ਮੰਨਣੀ ਪਊਗੀ। ਥੱਲੇ ਥੱਲੇ ਬੈਠੀ ਐਂ ਬਹਿਣੂਗੀ, ਐਂ ਬੈਠੀ ਬੜਾ ਥੱਲੇ ਇਹਦੇ।
ਹਾਂਜੀ।
ਹਾਂ, ਬਹਿ ਕੇ ਵਿਖਾਈ ਮਾੜਾ ਜਿਹਾ। ਲੈ, ਕੋਈ ਨਿੰਦ ਵਿਚਾਰ ਹੈ ਨਹੀਂ। ਲੈ ਬਾਈ, ਠੀਕ ਆ, ਓਕੇ ਆ ਜਮਾਂ। ਤੋਰੀ ਵੀਰੇ ਮਾੜਾ ਜਿਹਾ ਕੱਢੀ ਇਹਨੂੰ। ਲੈ ਵੀ ਮਿੱਤਰੋ, ਸੀਲ ਵਾਲੇ ਪੱਖ ਤੋਂ ਬੜੀ ਮਜ਼ਬੂਤ ਝੋਟੀ ਆ ਯਾਰ, ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਆਪ ਵੀ ਆ ਕੇ ਵੇਖ ਲਿਓ ਭਾਵਾਂ ਦੀ। ਠੰਡੀ ਸੀਲ ਬਾਹਲੀ ਰੱਜ ਕੇ ਆ। ਹੂੰ ਲੈ ਵੀਰੇ, ਉਹ ਉੱਥੇ ਮੋੜ ਲਈ ਅੱਗੋਂ ਚੱਠੇ ਕੋਲ। ਨਹੀਂ ਠੀਕ ਆ ਬਾਈ, ਇਹਨੂੰ ਤਾਂ ਯਾਰ ਪਰਵਾਹ ਹੀ ਨਹੀਂ, ਜਿੱਧਰ ਨੂੰ ਰੱਸਾ ਖਿੱਚ ਲਿਆ ਉੱਧਰ ਨੂੰ ਹੀ ਤੁਰੀ ਆਉਂਦੀ ਆ, ਹਨਾ? ਇਸ ਪੱਖ ਤੋਂ ਤਾਂ ਯਾਰ ਬਾਹਲੀ ਚੰਗੀ ਝੋਟੀ, ਜਾਲੀ ਬਹੁਤ ਆ ਯਾਰ ਕਰਮ ਵਾਲੀ।
ਹਾਂਜੀ ਹਾਂਜੀ।
ਲੈ ਨਾ ਦੀਪ ਤੋਂ ਡਰਦੀ, ਦੀਪ ਨੂੰ ਵੀ ਕਹਿੰਦੀ ਚੰਗੀ ਤਰ੍ਹਾਂ ਫਲਮਾਲਾ। ਇਹੋ ਜਿਹੀ ਝੋਟੀ ਨੂੰ ਫਲਮਾਉਣ ਦਾ ਨਜ਼ਾਰਾ ਜਿਹੜਾ ਉਹ ਵੱਖਰਾ ਹੁੰਦਾ ਮਿੱਤਰੋ। ਜਿਹੜਾ ਪਸ਼ੂ ਡਰਦਾ ਨਾ ਯਾਰ, ਉਹਨੂੰ ਵਿਖਾਇਆ ਵੀ ਨਹੀਂ ਜਾਂਦਾ, ਉਹ ਕਿਤੇ ਉੱਧਰ ਹੋ ਜਾਂਦਾ, ਕਿਤੇ ਉੱਧਰ ਹੋ ਜਾ। ਬਣਦੇ ਵੀਰੇ, ਬਣਦੇ ਇਹਨੂੰ ਕਰਮ ਵਾਲੇ।
ਇੱਥੇ ਬੰਦੇ।
ਲੈ ਪੁੱਤ ਦਾ ਲੇਵਾ ਵਿਖਾ ਦੇ ਪਿੱਛੋਂ ਇੱਕ ਵਾਰੀ, ਆ ਜਾ। ਲੈ ਮਿੱਤਰੋ, ਪਾਸੇ ਵਾਲੇ ਥਣ ਵੇਖੋ ਹੁਣ ਕਿਰਾਂ ਦੀ ਐਨ ਓਕੇ ਦੀ ਰਿਪੋਰਟ ਪਿੱਛੋਂ ਲੈ ਜਾ ਪੁੱਤ, ਲੇਵਾ ਐਨ ਰੂਹ ਨਾਲ ਵਿਖਾਈ ਚੱਲਣ ਤਾਂ ਚਾਰੇ ਪਾਸੇ, ਦੂਜੇ ਪਾਸੇ ਵੀ ਵਿਖਾ ਦੇ। ਲੈ ਵੀ ਮਿੱਤਰੋ, ਹਰ ਪੱਖ ਤੋਂ ਕਰਮ ਵਾਲੀ ਨਾ ਡਾਢੀ ਚੰਗੀ ਕਹਿ ਸਕਦਾ ਮੈਂ। ਕੱਦ ਦਰਮਿਆਨੇ ਦੇ ਵਿੱਚ ਆ, ਜਵਰਾਜ ਦੀ ਆਪ ਆ ਮਿੱਤਰੋ, ਅੱਗੇ ਦਾਰੇ ਤੋਂ ਗੱਭਣ। ਰੇਟ ਇੱਕ ਲੱਖ ਕਿੰਨਾ ਸੀਗਾ ਵੀਰੇ?
ਤੀਹ ਹਜ਼ਾਰ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਜਿਹੜੀ, ਇੱਕ ਲੱਖ ਤੀਹ ਹਜ਼ਾਰ ਰੁਪਈਆ। ਇਹਨਾਂ ਸੋਚੋ ਪਹਿਲਾਂ ਬੋਲ ਗਿਆ ਸੀ ਬਾਈ ਨੇ ਮੈਨੂੰ ਕਿਹਾ ਸੀ, ਕਹਿੰਦਾ ਵੀ ਰੇਟ ਇੰਨਾ ਕਰਨਾ ਆਪਾਂ, ਤੇ ਨੰਬਰ ਬਾਈ ਦਾ ਆਪਾਂ ਲੈ ਲੈਣੇ। ਵੀਰੇ ਨੰਬਰ ਦੱਸੀ ਭਰਾ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਸਤਾਸੀ ਦੋ ਸੌ ਉਣਾਹਠ ਜੀ, ਪਚਵੰਜਾ ਦੋ ਸੌ ਦੋ ਜੀ। ਸਤਾਸੀ ਦੋ ਸੌ ਉਣਾਹਠ ਜੀ, ਪਚਵੰਜਾ ਦੋ ਸੌ ਦੋ ਜੀ।
ਜੀ ਠੀਕ ਆ ਬਈ, ਇਸ ਨੰਬਰ ਤੇ ਵੀਰ ਇੰਨਾ ਕਰ ਲਿਓ ਮਿੱਤਰੋ ਗੱਲਬਾਤ। ਪਿੰਡ ਹੈਗਾ ਵਾ ਵਾੜਾ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਲੱਗਦਾ ਵਾ ਫਿਰੋਜ਼ਪੁਰ ਮਿੱਤਰੋ।
ਉਹ ਸੁਲਿਆਣੀ ਪਿੰਡ ਤੋਂ ਬਿਲਕੁਲ ਸਿੱਧੀ ਸੜਕ ਆਉਂਦੀ ਆ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ।